ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਪਹੁੰਚਿਆ ਸ਼ੰਭੂ ਬਾਰਡਰ ਤੇ। ਬੀਤੇ ਦਿਨੀ ਗਿਆਰਾਂ ਵਜੇ ਕਿਸਾਨ ਆਗੂਆਂ ਦੇ ਵੱਲੋਂ Delhi Chalo ਦੀ ਕਾਲ ਦਿੱਤੀ ਗਈ ਸੀ। ਇਸੇ ਦੌਰਾਨ ਦੂਸਰੇ ਪਾਸਿਓਂ ਸਖਤੀ ਹੁੰਦੀ ਹੈ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਆ, ਸ਼ੈਲਿੰਗ ਕੀਤੀ ਜਾਂਦੀ ਹੈ ਕਿਸਾਨਾਂ ਦੇ ਉੱਤੇ, ਕਿਸਾਨਾਂ ਨੂੰ ਖਦੇੜਨ ਦੇ ਲਈ। ਸੋ ਅੱਜ ਜਿਹੜਾ ਮਾਹੌਲ ਕਿਤੇ ਨਾ ਕਿਤੇ ਸ਼ਾਂਤ ਨਜ਼ਰ ਆ ਰਿਹਾ ਸੀ। ਸੋ ਜਥੇਬੰਦੀਆਂ ਹੁਣ ਵੀ ਜਿਹੜੀਆਂ ਸ਼ੰਭੂ ਬਾਰਡਰ ਤੇ ਪਹੁੰਚਦੀਆਂ ਨਜ਼ਰ ਆ ਰਹੀਆਂ ਨੇ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੀਆਂ ਨੇ। ਸਰਕਾਰ ਦੇ ਖਿਲਾਫ ਜਿਹੜੀ ਆ ਨਾਅਰੇਬਾਜ਼ੀ ਹੋ ਰਹੀ ਹੈ, ਹਰਿਆਣਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੈ। ਹਜ਼ਾਰਾਂ ਸੈਂਕੜਿਆਂ ਦੀਆਂ ਜਿਹੜੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਤੇ ਹੁਣ ਵੀ ਪਹੁੰਚ ਰਹੇ ਨੇ। ਪਰ ਜੇ ਗੱਲ ਕੱਲ੍ਹ ਦੀ ਕਰੀਏ ਤਾਂ ਗਿਆਰਾਂ ਵਜੇ ਦੀ ਕਾਲ ਦਿੱਤੀ ਗਈ ਸੀ ਦਿੱਲੀ ਜਾਣ ਦੀ, ਤੇ ਦੂਸਰੇ ਪਾਸਿਓਂ ਹਰਿਆਣਾ ਪ੍ਰਸ਼ਾਸਨ ਵੱਲੋਂ ਰੋਕਣ ਦੇ ਲਈ ਅਥਰੂ ਗੈਸ ਦੇ ਗੋਲੇ ਚਲਾਏ ਗਏ। ਖਬਰਾਂ ਇਹ ਵੀ ਸਾਹਮਣੇ ਆਈਆਂ ਕਿ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਗੋਲੀ ਦੇ ਨਾਲ ਮੌਤ ਹੋ ਜਾਂਦੀ ਹੈ। ਸੋ ਅੱਜ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਵੱਲੋਂ ਨੌਜਵਾਨ ਜੋ ਸ਼ਹਾਦਤ ਪ੍ਰਾਪਤ ਕਰ ਗਿਆ ਖਨੌਰੀ ਬਾਰਡਰ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵੀ ਜਾਣਗੇ ਤੇ ਨਾਲ ਹੀ ਖਨੌਰੀ ਬਾਰਡਰ ਦਾ ਜਾਇਜ਼ਾ ਵੀ ਜਿਹੜਾ ਉਹਨਾਂ ਆਗੂਆਂ ਦੇ ਵੱਲੋਂ ਲਿਆ ਜਾ ਰਿਹਾ। ਦੱਸ ਦਿੰਦੇ ਹਾਂ ਕਿ MSP ਵਰਗੀਆਂ ਮੰਗਾਂ ਤੇ ਸਵਾਮੀਨਾਥਨ ਕਮਿਸ਼ਨ ਜਿਹੜੀ ਰਿਪੋਰਟ ਹੈ ਉਹਨੂੰ ਲਾਗੂ ਕਰਨ ਦੀਆਂ ਮੰਗਾਂ ਜਿਹੜੀਆਂ ਹੈ, ਪਿਛਲੇ ਸਾਲ ਜਦੋਂ ਪਿਛਲੀ ਵਾਰੀ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤੇ ਇੱਕ ਕਮਿਟਮੈਂਟ ਕੀਤੀ ਗਈ ਸੀ ਸਰਕਾਰ ਦੇ ਵੱਲੋਂ, ਤੇ ਉਹ ਕਮਿਟਮੈਂਟ ਜਿਹੜੀ ਹੈ ਪੂਰੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਸੜਕਾਂ ਦੇ ਉਤਰੇ ਨੇ। ਸੋ ਪੰਜਾਬ ਹਰਿਆਣਾ ਹੱਦ ਦੇ ਉੱਤੇ ਹੀ ਬਾਰਡਰ ਜਿਹੜਾ ਬਣਾ ਦਿੱਤਾ ਗਿਆ, ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਅਥਰੂ ਗੈਸ ਦੇ ਗੋਲੇ ਜਿਹੜੇ ਕਿਸਾਨਾਂ ਦੇ ਉੱਤੇ ਦਾਗੇ ਗਏ ਬੀਤੇ ਦਿਨੀ। ਤੇਰਾਂ ਫਰਵਰੀ ਦੀ ਪਹਿਲਾਂ ਕਾਲ ਸੀ, ਪਰ ਉਸ ਤੋਂ ਬਾਅਦ ਮੀਟਿੰਗ ਤੇ ਮੀਟਿੰਗ ਜਿਹੜੀ ਹੈ, ਮੀਟਿੰਗਾਂ ਦਾ ਦੌਰ ਚੱਲਦਾ ਹੈ ਕੇਂਦਰੀ ਮੰਤਰੀਆਂ ਦੇ ਨਾਲ, ਤੇ ਜਿਹੜਾ ਨਤੀਜੇ ਕਿਸੇ ਸਾਰਥਕ ਨਤੀਜੇ ਤੇ ਨਹੀਂ ਪਹੁੰਚਦੀਆਂ ਇਹ ਮੀਟਿੰਗਾਂ। ਸੋ ਇੱਕ ਵਾਰ ਫੇਰ ਕੱਲ੍ਹ ਗਿਆਰਾਂ ਵਜੇ ਜਿਹੜੀ ਹੈ ਕਾਲ ਦਿੱਤੀ ਗਈ ਸੀ। ਇਸੇ ਦੌਰਾਨ ਕੇਂਦਰੀ ਮੰਤਰੀ ਅਰਜੁਨ ਮੁੰਡਾ ਦੇ ਵੱਲੋਂ ਇੱਕ ਵਾਰ ਫਿਰ ਕਾਲ ਦਿੱਤੀ ਗਈ ਸੀ ਮੀਟਿੰਗ ਦੇ ਲਈ ਕਿ ਬੈਠ ਕੇ ਮਸਲਾ ਜਿਹੜਾ ਹੈ ਹੱਲ ਕੀਤਾ ਜਾਵੇਗਾ। ਪਰ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਦੂਸਰੇ ਪਾਸੇ ਕਿਸਾਨਾਂ ਦੇ ਉੱਤੇ ਜਿਹੜੀ ਅਥਰੂ ਗੈਸ ਦੇ ਗੋਲੇ ਜਿਹੜੇ ਚਲਾਏ ਜਾ ਰਹੇ ਸਨ। ਖਨੌਰੀ ਬਾਰਡਰ ਦੀਆਂ ਕੁਝ ਤਸਵੀਰਾਂ ਅਜਿਹੀਆਂ ਸਾਹਮਣੇ ਆਈਆਂ ਜਿਹੜੀਆਂ ਕਿ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਸਨ। ਕਿਹਾ ਵੀ ਜਾਂਦਾ ਹੈ ਕਿ ਅਥਰੂ ਗੈਸ ਦੇ ਗੋਲਿਆਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਗੋਲੀਆਂ ਵੀ ਕਿਸਾਨਾਂ ਦੇ ਉੱਤੇ ਦਾਗੀਆਂ ਗਈਆਂ, ਜਿਸ ਦੇ ਵਿੱਚ ਇੱਕ ਨੌਜਵਾਨ ਦੀ, ਜੋ ਕਿ ਇੱਕੀ ਤੋਂ ਬਾਈ ਸਾਲ ਦਾ ਨੌਜਵਾਨ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਤੇ ਬਿਲਕੁਲ ਜਦੋਂ ਮਾਹੌਲ ਕੱਲ੍ਹ ਭਖਦਾ ਨਜ਼ਰ ਆਉਂਦਾ ਤਾਂ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਰੋਸ ਵੀ ਵੇਖਣ ਨੂੰ ਮਿਲਦਾ। ਬਾਬਾ ਜੀ, ਕਿੱਥੋਂ ਆਏ ਪਹਿਲਾਂ?
ਅਸੀਂ ਗੁਰਦਾਸਪੁਰ ਤੋਂ ਆਏ ਜੀ।
ਜੀ ਬਾਬਿਓ, ਕੱਲ੍ਹ ਗਿਆਰਾਂ ਵਜੇ ਦੀ ਕਾਲ ਸੀ Delhi Chalo ਦੀ। ਇੱਕ ਪਾਸੇ ਮੀਟਿੰਗ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਰੀ ਜਾ ਰਹੀ ਸੀ ਤੇ ਦੂਜੇ ਪਾਸੇ ਜਿਹੜੀ ਗੋਲੀ ਚੱਲ ਜਾਂਦੀ ਹੈ, ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਆ, ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ। ਕਿਵੇਂ ਵੇਖਦੇ ਹੋ ਕੱਲ੍ਹ ਦੀ ਕਾਰਵਾਈ ਨੂੰ?
ਇਹ ਬੜੀ ਨਿੰਦਣਯੋਗ ਗੱਲ ਹੈ ਜੀ। ਅਸੀਂ ਤੇ ਸ਼ਾਂਤਮਈ ਆ ਤੇ ਉੱਥੇ ਵੀ ਸ਼ਾਂਤਮਈ ਸੀ ਸਾਰੇ। ਅਸੀਂ ਤੇ ਜਾ ਕਹਿੰਦੇ ਆ ਵੀ ਰਾਹ ਖੋਲ੍ਹ ਦਿਓ, ਅਸੀਂ ਚਲੇ ਜਾਈਏ। ਇਹ ਸਾਨੂੰ ਡੱਕਦੇ ਆ। ਜਦੋਂ ਕੋਈ ਬਗੈਰ ਵਜ੍ਹਾ ਤੋਂ ਉਹਨਾਂ ਦੀ ਰੇਂਜ ਤੋਂ ਉਰੇ ਆਣ ਕੇ ਗੋਲੀ ਸੁੱਟਣ ਦੇ ਆ। ਜਦ ਕੋਈ ਸਾਡੇ ਲੀਡਰ ਵੀ ਸਾਂਧਵੇਂ ਗਏ ਆ, ਇਹਨਾਂ ਫੇਰ ਵੀ ਗੋਲਾਬਾਰੀ ਕੀਤੀ ਆ। ਫਿਰ ਇੱਥੇ ਇਸ ਬਾਰਡਰ 'ਤੇ ਵੀ ਪੱਕੀਆਂ ਗੋਲੀਆਂ ਚੱਲੀਆਂ ਇਸ ਤੋਂ ਪਹਿਲਾਂ, ਉਹਦੇ ਰੌਂਦ ਸਾਡੇ ਲੀਡਰਾਂ ਦੇ ਕੋਲ ਆ, ਬਰਾਮਦ ਕੀਤੇ ਅਸੀਂ, ਤੇ ਉੱਥੇ ਵੀ ਪੱਕੀ ਗੋਲੀ ਨਾਲ ਸ਼ਹੀਦ ਹੋਇਆ ਸਿੰਘ ਤੇ ਕੋਈ ਜ਼ਖਮੀ ਵੀ ਹੋਏ ਆ। ਇਹ ਮਾੜੀ ਗੱਲ ਵਾ ਖੱਟਰ ਸਰਕਾਰ ਵਾਸਤੇ ਤੇ ਸੈਂਟਰ ਦੀ ਸ਼ਹਿ ਤੇ ਸਾਰਾ ਕੰਮ ਹੁੰਦਾ ਆ। ਇਹ ਕੋਈ ਗੱਲ ਸਾਰੇ ਵਰਲਡ ਸ਼ੋਭਾ ਨਹੀਂ ਦਿੰਦੀ ਵੀ ਇਹ ਸਿੱਖਾਂ ਦੇ ਇੰਨਾ ਜ਼ੁਲਮ ਹੋਏ, ਘੱਟ ਗਿਣਤੀਆਂ ਜਾਣ ਕੇ ਮਤਲਬ ਸਾਡੇ ਤੇ ਇਦਾਂ ਕਰ ਰਹੇ ਆ।
ਬਾਬੇ, ਉਹ ਕੱਲਾ ਇੱਕ ਜਿਵੇਂ ਕਹਿ ਲਈਏ ਕਿ ਕਿਸਾਨੀ ਤੋਂ ਹਟ ਕੇ ਕੱਲੀ ਇੱਕ ਕੌਮ ਦੀ ਹੀ ਗੱਲ ਬਣਾ ਦਿੱਤੀ ਜਾਂਦੀ ਹੈ ਸੈਂਟਰ ਸਰਕਾਰ ਦੇ ਵਿੱਚ ਵੀ। ਜੇ ਗੱਲ ਕਰੀਏ, ਦੂਸਰੇ ਪਾਸੇ ਮੀਡੀਆ ਇਹ ਗੱਲਾਂ ਵੀ ਜ਼ਾਹਿਰ ਕਰਦਾ ਹੈ ਕਿ ਸਿਰਫ ਇੱਕ ਕੌਮ ਨੂੰ ਹੀ ਦਿੱਕਤ ਹੈ, ਬਾਕੀ ਕੋਈ ਵੀ ਕਿਸਾਨੀ ਮਸਲਿਆਂ ਨੂੰ ਲੈ ਕੇ ਆਵਾਜ਼ ਨਹੀਂ ਚੁੱਕਦਾ।
ਜੇ ਇਹਨਾਂ ਨੂੰ ਬਹੁਤੀ ਦਿੱਕਤ ਆ, ਸਾਨੂੰ ਵੱਖਰੇ ਕਰ ਦੇਣ ਫਿਰ। ਅਸੀਂ ਤੇ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ, ਅਸੀਂ ਤੇ ਆਪਣੇ ਹੱਕ ਲੈਣ ਵਾਸਤੇ ਜਾ ਰਹੇ ਹਾਂ ਨਾ। ਸਾਨੂੰ ਗਰੰਟੀ ਦਾ ਕਾਨੂੰਨ ਬਣਾ ਦੇਣਾ, ਸਾਡੀਆਂ ਜਿਹੜੀਆਂ ਕਰਜ਼ਾ ਮੁਕਤੀ ਦੀਆਂ ਮੰਗਾਂ, ਜੋ ਸਵਾਮੀਨਾਥਨ ਦੀ ਰਿਪੋਰਟ ਹੈ, ਜੋ ਸਾਡੀਆਂ ਮੰਗਾਂ ਵਾ ਅੱਠ ਦਸ, ਉਹ ਸਾਡੀਆਂ ਪੂਰੀਆਂ ਕਰ ਦੇਣ। ਤੇ ਅਸੀਂ ਕਿਉਂ ਕਿਸੇ ਨਾਲ ਝਗੜਾ ਕਰਨਾ ਤੇ ਕਿਉਂ ਇਹ ਸਾਡੇ ਬਾਰਡਰ ਸੀਲ ਕੀਤੇ? ਸਾਨੂੰ ਜਾਣ ਦੇਣ ਜਾਂ ਸਾਨੂੰ ਦੇ ਦੇਣ। ਸਾਨੂੰ ਅਸੀਂ ਪਹਿਲਾਂ ਕਾਲ ਜਦੋਂ ਦਿੱਤੀ ਆ ਇੰਨੇ ਚਿਰ ਦੀ ਵੀ ਅਸੀਂ ਜੇ ਸਾਨੂੰ ਸਾਡਾ ਮਸਲਾ ਨਾ ਹੱਲ ਹੋਇਆ ਤੇ ਆਪਾਂ ਦਿੱਲੀ ਕੂਚ ਕਰਾਂਗੇ, ਤੇ ਸਾਡੇ ਉਦੋਂ ਹੀ ਪਹਿਲਾਂ ਹੀ ਕਰ ਦਿੰਦੇ ਮਸਲੇ ਹੱਲ। ਅਸੀਂ ਇੱਧਰ ਨੂੰ ਕਿਉਂ, ਅਸੀਂ ਆਪਣੇ ਬੰਦੇ ਕਿਉਂ ਬਣਾਉਣੇ? ਕੱਲ੍ਹ ਵੀ ਮਤਲਬ ਉੱਥੇ ਕੱਲ੍ਹ ਵੀ ਫੱਟੜ ਹੋਏ ਬੰਦੇ ਆਪਣੇ ਇਸ ਬਾਰਡਰ 'ਤੇ ਵੀ, ਮਤਲਬ ਡਰੋਨ ਨਾਲ ਫਿਰ ਸੁੱਟਣ ਦੇ ਆ। ਜਿੱਥੇ ਪਬਲਿਕ ਜ਼ਿਆਦੀ ਆ ਉੱਥੇ ਡਰੋਨ ਨਾਲ ਉੱਤੋਂ ਚਾਰ ਬੰਬ ਡਰੋਨ ਭਰ ਕੇ ਆਉਂਦਾ, ਚਾਰ ਸੁੱਟਦਾ।
ਪਰ ਗੱਲ ਕਰੀ ਜਾਵੇ ਹਰਿਆਣਾ ਦੀ ਸਰਕਾਰ, ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਸਾਨੂੰ ਟਰੈਕਟਰ ਟਰਾਲੀਆਂ ਤੋਂ ਦਿੱਕਤ ਹੈ, ਬੱਸਾਂ ਤੇ ਚੜ੍ਹ ਕੇ ਜਾਂ ਕਾਰਾਂ ਤੇ ਚੜ੍ਹ ਕੇ ਚਲੇ ਜਾਣ ਦਿੱਲੀ ਨੂੰ, ਸਾਨੂੰ ਕੋਈ ਦਿੱਕਤ ਨਹੀਂ।
ਨਹੀਂ, ਟਰੈਕਟਰ ਟਰਾਲੀ ਤੇ ਉਹ ਤੇਲ ਪਾਉਂਦਾ ਸਾਡੇ ਟਰੈਕਟਰਾਂ 'ਚ ਵੀ ਉਹਨੂੰ ਦਿੱਕਤ ਹੈ? ਬੰਦੇ ਤਾਂ ਅਸੀਂ ਉਹੋ ਜਾਣੇ ਆ, ਇਹ ਟਰਾਲੀਆਂ ਚੱਲ ਜਾਈਏ। ਹੁਣ ਜੇ ਅਸੀਂ ਚੱਲ ਜਾਈਏ ਟ੍ਰੇਨ ਦੇ ਉੱਤੇ ਤੇ ਅਸੀਂ ਜਾ ਕੇ ਸੌਂਈਏ ਕਿੱਥੇ ਉੱਥੇ? ਜੇ ਰਾਤ ਬਾਰਿਸ਼ ਇੱਥੇ ਗੜੇ ਮਾਰੀ ਹੋਈ ਆ, ਮੀਂਹ ਪਿਆ ਵਾ ਰਾਤ, ਤੇ ਕਿੱਥੇ ਸੌਵਾਂਗੇ? ਜੇ ਸਾਡੀਆਂ ਟਰਾਲੀਆਂ ਲੱਗੀਆਂ ਉੱਤੇ ਤਰਪਾਲਾਂ ਪਈਆਂ, ਆਪਣੇ ਜਿਹੜੇ ਬੰਦੇ ਅੱਠ ਅੱਠ ਦਸ ਦਸ ਟਰਾਲੀਆਂ ਵਿੱਚ ਆ ਗਏ, ਆਪਾਂ ਵੜ ਕੇ ਬਹਿ ਜਾਂਦੇ ਹਾਂ, ਸੌਂ ਜਾਂਦੇ ਹਾਂ। ਤੇ ਜੇ ਉੱਥੇ ਆਪਾਂ ਖੁੱਲ੍ਹੇ ਮੈਦਾਨ ਜਾਵਾਂਗੇ, ਸਾਨੂੰ ਕਿਹੜਾ ਪ੍ਰਬੰਧ ਕਰਕੇ ਕਿਹੜਾ ਲੈਂਟਰ ਪਾ ਕੇ ਦੇਣਗੇ ਵੀ ਜਿੱਥੇ ਅਸੀਂ ਰਹੀਏ ਉੱਥੇ ਜਾ ਕੇ? ਅਸੀਂ ਤੇ ਆਪਣੇ ਸੇਫਟੀ ਵਾਸਤੇ ਖੜਨੇ ਆ ਵੀ ਜੇ ਭਲਕੇ ਠੰਡ ਹੁੰਦੀ ਆ ਤਾਂ ਵੀ, ਜੇ ਗਰਮੀ ਹੁੰਦੀ ਆ ਤਾਂ ਵੀ ਇੱਥੇ ਤਰਪਾਲਾਂ ਪਾਈਆਂ ਵੀ ਸਾਨੂੰ ਗਰਮੀ ਵੀ ਨਾ ਲੱਗੇ। ਜੇ ਗਾੜੀ ਆਉਣ ਵਾਲੇ ਸਮੇਂ ਠੰਡ ਆ ਜਾਂਦੀ ਹੈ ਫਿਰ ਦੁਬਾਰਾ, ਮਤਲਬ ਅਸੀਂ ਤੇ ਇਹ ਤੁਰ ਕੇ ਹੁਣ ਠਾਣ ਕੇ ਘਰੋਂ ਜਾਏ ਆ ਵੀ ਤਰਪਾਲਾਂ ਤਾਂ ਹੀ ਪਾਈਆਂ ਕਿ ਆਹ ਠੰਡ ਲੰਘ ਗਈ, ਹੁਣ ਗਰਮੀ ਆ ਗਈ, ਗਰਮੀ ਵੀ ਲੰਘ ਜਾਏਗੀ, ਅਗਲੀ ਠੰਡ ਵੀ ਆ ਜਾਏਗੀ। ਅਸੀਂ ਮਤਲਬ ਹੁਣ ਆਉਣਾ ਤੇ ਇੱਕ ਪਾਸੇ ਲਾ ਕੇ ਹੀ ਆ।
ਬਿਲਕੁਲ। ਤੇ ਜਿਹੜੇ ਹਿਸਾਬ ਨਾਲ ਸਖਤਾਈ ਵੇਖੀ ਜਾ ਰਹੀ ਹੈ ਬਾਰਡਰ ਦੇ ਉੱਤੇ, ਉਧਰ ਦੂਸਰੇ ਪਾਸੇ ਵੀ ਗੱਲ ਸਾਹਮਣੇ ਆਈ ਹੈ, ਨੌਜਵਾਨ ਦੀ ਸ਼ਹਾਦਤ ਹੁੰਦੀ ਹੈ, ਇਸ ਕਿਸਾਨੀ ਅੰਦੋਲਨ ਦੇ ਲੇਖੇ ਲੱਗ ਚੁੱਕਾ ਹੈ ਕਿ ਵੀਹ ਇੱਕੀ ਸਾਲ ਦਾ ਨੌਜਵਾਨ ਹੈ, ਕੋਈ ਮਾਂ ਪਿਓ ਨਹੀਂ ਹੈ, ਸ਼ਾਇਦ ਸਿਰਫ ਦਾਦੀ ਨੇ ਪਾਲਿਆ ਉਸ ਨੂੰ, ਪਿੱਛੇ ਦੋ ਤਿੰਨ ਭੈਣਾਂ ਛੱਡ ਗਿਆ। ਪਰ ਜਿਹੜੇ ਹਿਸਾਬ ਨਾਲ ਸਖਤਾਈ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿ ਦਿੱਲੀ ਨੂੰ ਕੂਚ ਜਿਹੜਾ ਸਫਲ ਰਹੇਗਾ?
ਦੇਖੋ ਜੀ, ਇਹ ਸਖਤਾਈ ਆਪੇ ਤੋੜਨੀ ਪੈਣੀ ਇਹਨਾਂ ਨੂੰ। ਜਦੋਂ ਇੱਕ ਬੰਦਾ ਵਾਅਦਾ ਕਰਦਾ, ਸੌ ਬੰਦਾ ਉਹਦੇ ਖਿਲਾਫ ਹੁੰਦਾ ਵੀ ਤੂੰ ਨਜਾਇਜ਼ ਕਰਨ ਦਿਆ, ਤੇ ਉਹਨੂੰ ਮੁੜਨਾ ਪੈਂਦਾ। ਇਹ ਸਰਕਾਰ ਨੂੰ ਇੱਕ ਦਿਨ ਪਾਉਣਾ ਪਏਗਾ, ਮੁੜਨਾ ਪਏਗਾ, ਰਾਹ ਖੋਲ੍ਹਣੇ ਪੈਣਗੇ, ਸਾਨੂੰ ਜਾਣ ਦੇਣਾ ਪਏਗਾ। ਜੇ ਨਹੀਂ ਤੇ ਅਸੀਂ ਇੱਥੇ ਸਾਨੂੰ ਇੱਥੋਂ ਮੋੜ ਦੇਣਾ। ਸਾਡੀਆਂ ਮੰਗਾਂ ਪੂਰੀਆਂ ਕਰਨਾ, ਇੱਥੋਂ ਮੋੜ ਦੇਣਾ, ਗਾਂਹ ਦਿੱਲੀ ਕਰਨ ਜਾਣਾ। ਅਸੀਂ ਉੱਥੋਂ ਤਿੰਨ ਸੌ ਕਿਲੋਮੀਟਰ ਹੋਰ ਜਾ ਕੇ ਤੇਲ ਫੂਕਾਂਗੇ ਟਰੈਕਟਰ, ਸਾਨੂੰ ਕੀ ਫਾਇਦਾ? ਅਸੀਂ ਸਾਨੂੰ ਇੱਥੇ ਸਾਨੂੰ ਕੱਲ੍ਹ ਸਾਡੇ ਲੀਡਰ ਲਾਂਚ ਕਰਦੇ ਰਹੇ ਆ ਸਟੇਜ ਤੋਂ ਵੀ ਸਾਨੂੰ ਅੱਜ ਵੀ ਟਵੀਟ ਕਰਦੇ ਸਾਡਾ ਮੰਤਰੀ ਅੱਜ ਵੀ, ਜਿਹੜਾ ਖੇਤੀਬਾੜੀ ਮੰਤਰੀ, ਅੱਜ ਵੀ ਟਵੀਟ ਕਰਦੇ ਵੀ ਤੁਹਾਡੀਆਂ ਮੰਗਾਂ ਮੰਨ ਲਈਆਂ, ਅਸੀਂ ਗਾਂਹ ਜਾਣ ਨਹੀਂ ਦਿੰਦੇ। ਅਸੀਂ ਤੇ ਸਾਡੀ ਜਥੇਬੰਦੀ ਨੇ ਤੇ ਉੱਥੇ ਵਲੰਟੀਅਰ ਆਪਣੇ ਲਾਏ ਆ ਵੀ ਗਾਂਹ ਨਾ ਜਾਓ। ਡੱਕੇ ਆ, ਤਾਰ ਲਾਈ ਆ, ਅਸੀਂ ਉੱਥੇ ਡਿਊਟੀ ਦਿੰਦੇ ਆ। ਅਸੀਂ ਹੁਣ ਵੀ ਚੱਲੇ ਆ, ਡਿਊਟੀ ਸਾਰੀ ਸਾਡੀ ਲੱਗ ਜੇ ਉੱਥੇ, ਚਾਰ ਚਾਰ ਘੰਟੇ, ਦੋ ਦੋ ਘੰਟੇ ਡਿਊਟੀ ਦਿੰਦੇ ਆ। ਜੇ ਉਹ ਫਿਰ ਵੀ ਉਹ ਡਿਊਟੀ ਦੌਰਾਨ ਵੀ ਉਹ ਜਿੱਥੋਂ ਅਸੀਂ ਖਲੋਤੇ ਆ ਬਾਉਂਡਰੀ ਦੇ ਲਾਗੇ ਆਣ ਕੇ ਬੰਬ ਸੁੱਟਦੇ ਆ, ਕੀ ਕਰਾਂਗੇ?
ਜੀ, ਤੇ ਬਿਲਕੁਲ ਜਿਵੇਂ ਕੱਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਸੀ ਤੇ ਉਸੇ ਦੌਰਾਨ ਇੱਕ ਪਾਸੇ ਆਗੂਆਂ ਨੂੰ ਮੀਟਿੰਗ ਦੇ ਵਿੱਚ ਲੈ ਗਏ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਜਿਹੜੇ ਨੌਜਵਾਨਾਂ ਦੇ ਉੱਤੇ ਸੁੱਟਤੇ, ਅੱਗੇ ਬੈਠਿਆਂ ਤੇ ਸੁੱਟਤੇ। ਪਰਸੋਂ ਦੀ ਫਿਰ ਇੱਕ ਵਾਰ ਦੋ ਦਿਨ ਵਾਸਤੇ ਸਥਗਿਤ ਕਰਤਾ ਅੱਗੇ ਵਧਣਾ, ਤੇ ਪਰਸੋਂ ਦੀ ਕੀ ਆਸ ਲੱਗਦੀ ਹੈ ਤੁਹਾਨੂੰ, ਕੀ ਮਾਹੌਲ ਰਹੇਗਾ?
ਜੋ ਸਾਡੇ ਲੀਡਰ ਸਾਨੂੰ ਹੁਕਮ ਦੇਣਗੇ, ਜੋ ਰਣਨੀਤੀ ਉਹ ਘੜਨਗੇ, ਸਿਆਣੇ ਬੜੇ, ਉਹਨਾਂ ਦਾ ਤਜਰਬਾ ਬੜਾ ਵਾ, ਅਸੀਂ ਉਸੇ ਹਿਸਾਬ ਨਾਲ ਉਹਨਾਂ ਦੀ ਕਾਲ ਤੇ ਚੱਲਾਂਗੇ। ਅਸੀਂ ਆਪਣੇ ਆਪ ਬੇਮਹਾਰਾ ਕੰਮ ਤੇ ਕੋਈ ਵੀ ਨਹੀਂ ਕਰਨਾ, ਨਾ ਹੀ ਕਰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੇ ਇਹ ਸਨ ਗੱਲ ਕਰੀ ਜਾਵੇ ਕਿ ਕਿਸਾਨ ਆਗੂਆਂ ਦੀ, ਉਹਨਾਂ ਤੋਂ ਕਿਹਾ ਵੀ ਜਾਂਦਾ ਕਿ ਅਸੀਂ ਆਗੂਆਂ ਤੋਂ ਬਾਹਰ ਨਹੀਂ, ਆਪ ਮੁਹਾਰੇ ਕੁਝ ਵੀ ਨਹੀਂ ਕਰਾਂਗੇ, ਜਿਸ ਤਰ੍ਹਾਂ ਕਿਸਾਨ ਆਗੂ ਕਹਿਣਗੇ ਉਹਨਾਂ ਦੀ ਕਾਲ ਤੇ ਹੀ ਅੱਗੇ ਵਧਿਆ ਜਾਊਗਾ। ਪਰ ਜੇ ਗੱਲ ਕੀਤੀ ਜਾਵੇ ਬੀਤੀ ਬੀਤੇ ਦਿਨ ਦੀ, ਤਾਂ ਜਿਸ ਹਿਸਾਬ ਨਾਲ ਸਖਤਾਈ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਬਾਰਡਰਾਂ ਦੇ ਉੱਤੇ, ਤਾਂ ਲੱਗਦਾ ਅਜਿਹੇ ਹਾਲਾਤ ਦੇ ਵਿੱਚ ਅੱਗੇ ਵਧਣਾ ਵੀ ਕਾਫੀ ਮੁਸ਼ਕਿਲ ਹੈ। ਜੋ ਕਿਤੇ ਨਾ ਕਿਤੇ ਜੇ ਆਗੂਆਂ ਦਾ ਇਹ ਵੀ ਕਹਿਣਾ ਕਿ ਜੇ ਅੱਜ ਵੀ ਸਰਕਾਰ ਜਾਂ ਸਰਕਾਰ ਦਾ ਕੇਂਦਰੀ ਖੇਤੀਬਾੜੀ ਮੰਤਰੀ ਟਵੀਟ ਕਰ ਦੇਵੇ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਗਈਆਂ ਨੇ, ਟਵੀਟ ਇੱਕ ਸਾਂਝਾ ਕਰ ਦਿੱਤਾ ਜਾਵੇ, ਤਾਂ ਅਸੀਂ ਸ਼ੰਭੂ ਬਾਰਡਰ ਤੋਂ ਹੀ ਵਾਪਸ ਮੁੜ ਜਾਵਾਂਗੇ। ਅਸੀਂ ਦਿੱਲੀ ਜਾਣ ਦੀ ਕੋਈ ਜਿੱਦ ਨਹੀਂ ਹੈ, ਪਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਕੈਮਰਾਮੈਨ ਪ੍ਰਵੀਨ ਦੇ ਨਾਲ ਗਗਨਦੀਪ ਸਿੰਘ, Sky News Punjab.